ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਜਦੋਂ ਔਰਤ ਦਾ ਸਬਰ ਟੁੱਟ ਜੇ ਨਾ, ਜਦੋਂ ਔਰਤ ਆਪਦੇ ਸਬਰ ਤੋਂ ਹਿੱਲ ਜੇ, ਫਿਰ ਉਹਦਾ ਖਹਿੜਾ ਛੱਡ ਦੇਣਾ ਚਾਹੀਦਾ। ਜਿਹੜਾ ਬੰਦਾ ਫਿਰ ਵੀ ਉਸ ਔਰਤ ਦਾ ਖਹਿੜਾ ਨਹੀਂ ਛੱਡਦਾ, ਉਹ ਆਪਦਾ ਇੱਕ ਨਾ ਇੱਕ ਦਿਨ ਨੁਕਸਾਨ ਲਾਜ਼ਮੀ ਕਰਾ ਲੈਂਦਾ। ਇੱਕ ਮੁੰਡੇ ਨੇ ਆਪਣੇ ਹੱਥੀਂ ਆਪਦੀ ਘਰਵਾਲੀ ਦਾ ਵਿਆਹ ਉਹਦੇ ਆਸ਼ਕ ਨਾਲ ਕਰਵਾ ਦਿੱਤਾ ਤੇ ਕੋਰਟ ਦੇ ਵਿੱਚ ਜਾ ਕੇ ਉਹਨੇ ਗਵਾਹੀ ਵੀ ਖੁਦ ਪਾਈ। ਤੇ ਜਦੋਂ ਜੱਜ ਨੇ ਉਸ ਮੁੰਡੇ ਨੂੰ ਪੁੱਛਿਆ ਵੀ ਪਤੰਦਰਾ, ਤੂੰ ਕਮਲਾ ਹੋਇਆ ਕਿ ਤੂੰ ਆਪਦੀ ਘਰਵਾਲੀ ਦਾ ਆਪਦੇ ਹੱਥੀਂ ਉਹਦੇ ਆਸ਼ਕ ਨਾਲ ਵਿਆਹ ਕਰਾਉਣ ਡਿਆ, ਤੈਨੂੰ ਅਕਲ ਨਹੀਂ ਹੈਗੀ? ਤਾਂ ਜਦੋਂ ਉਸ ਮੁੰਡੇ ਨੇ ਜੱਜ ਨੂੰ ਜਵਾਬ ਦਿੱਤਾ ਨਾ ਬਾਈ, ਤਾਂ ਜੱਜ ਨੇ ਵੀ ਖੜ੍ਹੇ ਹੋ ਕੇ ਸਲੂਟ ਮਾਰਿਆ ਵੀ ਗੱਲ ਤੇਰੀ ਸੱਚੀ ਆ, ਚੰਗਾ ਰਹਿ ਗਿਆ ਤੂੰ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਸਭ ਤੋਂ ਪਹਿਲਾਂ ਤਾਂ ਇਹ ਬੇਨਤੀ ਹੈ ਕਿ ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਕ ਮੁੰਡਾ ਹੁੰਦਾ ਕੁੰਦਨ ਕੁਮਾਰ, ਜਿਹੜਾ ਕਿ ਬਿਹਾਰ ਦਾ ਰਹਿਣ ਵਾਲਾ ਹੁੰਦਾ। ਕੁੰਦਨ ਦਾ ਵਿਆਹ 2011 ਦੇ ਵਿੱਚ ਰਾਣੀ ਦੇਵੀ ਨਾਲ ਹੋ ਜਾਂਦਾ। ਚਲੋ ਜੀ, ਕੁੰਦਨ ਮਿਹਨਤੀ ਬਹੁਤ ਜ਼ਿਆਦਾ ਸੀਗਾ, ਵਧੀਆ ਉਹਦਾ ਕੰਮਕਾਰ ਲੋਟ ਸੀ, 4 ਰੁਪਈਏ ਵਧੀਆ ਕਮਾਉਂਦਾ ਸੀਗਾ, ਆਪਦੀ ਜ਼ਿੰਦਗੀ 'ਚ ਬਹੁਤ ਖੁਸ਼ ਸੀਗਾ। ਉਸ ਤੋਂ ਬਾਅਦ ਕੁੰਦਨ ਦੇ ਘਰੇ ਤਿੰਨ ਜਵਾਕਾਂ ਨੇ ਜਨਮ ਲਿਆ, ਜ਼ਿੰਦਗੀ ਵਧੀਆ ਚੱਲ ਰਹੀ ਸੀ। ਕੁੰਦਨ ਨੇ ਘਰ ਦੇ ਵਿੱਚ ਐਸ਼ੋ ਆਰਾਮ ਦੀ ਹਰ ਚੀਜ਼ ਬਣਾ ਲਈ ਸੀਗੀ ਮਿਹਨਤ ਕਰ ਕਰਕੇ। ਹੁਣ ਕੁੰਦਨ ਮਿਹਨਤ ਕਰਦਾ ਸੀ, ਰਾਣੀ ਘਰ 'ਚ ਜਵਾਕਾਂ ਨੂੰ ਸਾਂਭਦੀ ਸੀਗੀ, ਲਾਈਫ ਪੂਰੀ ਗੁੱਡ ਸੀਗੀ। ਪਰ 2021 ਦੇ ਵਿੱਚ ਆ ਕੇ ਕੀ ਹੁੰਦਾ ਕਿ ਜਿਹੜੀ ਰਾਣੀ ਹੁੰਦੀ ਆ, ਰਾਣੀ ਦੀ ਗੱਲਬਾਤ ਆਪਦੀ ਸੱਕੀ ਭੂਆ ਦੇ ਮੁੰਡੇ ਗੋਬਿੰਦ ਨਾਲ ਹੋ ਜਾਂਦੀ ਹੈ। ਚਲੋ ਜੀ, ਹੁਣ ਰਾਣੀ ਗੋਬਿੰਦ ਦੇ ਇਸ਼ਕ 'ਚ ਇੰਨੀ ਕੁ ਅੰਨ੍ਹੀ ਹੋ ਜਾਂਦੀ ਆ ਕਿ ਕੁੰਦਨ ਕੰਮ ਤੇ ਜਾਇਆ ਕਰੇ, ਜਵਾਕ ਸਕੂਲ ਚਲੇ ਜਾਇਆ ਕਰਨ, ਇਹ ਸਾਰਾ ਦਿਨ ਫੋਨ ਤੇ love you, love you, love you ਕਰਦੀ ਰਿਹਾ ਕਰੇ, ਕਦੇ ਵੀਡੀਓ ਕਾਲ ਕਰਦੀ ਰਿਹਾ ਕਰੇ, ਜਾਣੀ ਕਿ ਸਾਰੀਆਂ ਹੱਦਾਂ ਪਾਰ ਕਰਨ ਲੱਗ ਜਾਂਦੀ ਹੈ। ਕਦੇ ਕਦੇ ਦਾਅ ਲੱਗਿਆ ਕਰੇ ਤੇ ਭੂਆ ਦੇ ਪੁੱਤ ਨੂੰ ਘਰੇ ਬੁਲਾ ਲਿਆ ਕਰੇ, ਉਹਦੇ ਨਾਲ ਆਪਦੀਆਂ ਰੰਗ ਰਲੀਆਂ ਮਨਾ ਲਿਆ ਕਰੇ, ਖੇਹ ਖਾ ਲਿਆ ਕਰੇ। ਹੁਣ ਰਾਣੀ ਆਪਦੇ ਭੂਆ ਦੇ ਪੁੱਤ ਦੇ ਇਸ਼ਕ 'ਚ ਇੰਨੀ ਕੁ ਅੰਨ੍ਹੀ ਹੋ ਗਈ ਕਿ ਆਪਦੇ ਜਵਾਕਾਂ ਨੂੰ ਵੀ ਸੰਭਾਲਣਾ ਛੱਡ ਦਿੱਤਾ ਉਹਨੇ। ਜਵਾਕ ਸਾਰਾ ਦਿਨ ਭੁੱਖ ਨਾਲ ਵਿਲਕਦੇ ਰਹਿੰਦੇ ਸੀ, ਨਾ ਉਹਨਾਂ ਨੂੰ ਰੋਟੀ ਪਕਾ ਕੇ ਦਿਆ ਕਰੇ, ਨਾ ਉਹਨਾਂ ਨੂੰ ਕੋਈ ਚਾਹ ਪਾਣੀ ਬਣਾ ਕੇ ਦਿਆ ਕਰੇ। ਹੁਣ ਜਿਹੜਾ ਵੱਡਾ ਮੁੰਡਾ ਸੀਗਾ ਕੁੰਦਨ ਦਾ, ਉਹ ਵੇਖੇ ਵੀ ਸਾਡੀ ਮਾਂ ਕਰਦੀ ਕੀ ਪਈ ਆ, ਕਿ ਜਦੋਂ ਮੇਰਾ ਪਿਓ ਘਰੇ ਹੁੰਦਾ ਸਵੇਰ ਦੇ ਟਾਈਮ, ਉਦੋਂ ਸਾਨੂੰ ਦੋ ਦੋ ਰੋਟੀਆਂ ਪਕਾ ਕੇ ਦੇ ਦਿੰਦੀ, ਅਸੀਂ ਖਾ ਕੇ ਸਕੂਲ ਚਲੇ ਜਾਂਦੇ ਆ। ਤੇ ਜਦੋਂ ਅਸੀਂ ਸਕੂਲੋਂ ਆਉਣੇ ਆ, ਨਾ ਸਾਨੂੰ ਉਹਨਾਂ ਨੂੰ ਕੋਈ ਚਾਹ ਪਾਣੀ ਪੁੱਛਦੀ ਆ, ਨਾ ਸਾਡੇ ਲੀੜਾ ਕੱਪੜਾ ਕੋਈ ਚੇਂਜ ਕਰਦੀ ਆ, ਸਾਨੂੰ ਬੁਲਾਉਂਦੀ ਆ, ਨਾ ਸਾਡੇ ਨਾਲ ਦੇਖਦੀ ਆ, ਤੇ ਇਹ ਹੋਇਆ ਕੀ ਪਿਆ? ਹੁਣ ਜਿਹੜਾ ਵੱਡਾ ਮੁੰਡਾ ਹੁੰਦਾ ਕੁੰਦਨ ਦਾ, ਉਹ ਇੱਕ ਦਿਨ ਆਪਦੇ ਪਿਓ ਨੂੰ ਦੱਸਦਾ ਆ ਕਿ ਡੈਡੀ, ਸਾਡੀ ਤਾਂ ਜ਼ਿੰਦਗੀ ਖਰਾਬ ਹੋਈ ਪਈ ਆ, ਕਿ ਜਿਹੜੀ ਮਾਂ ਆ ਇਹ ਤਾਂ ਸਾਨੂੰ ਸਾਂਭਦੀ ਨਹੀਂ, ਇਹ ਤਾਂ ਸਾਨੂੰ ਰੋਟੀ ਨਹੀਂ ਪਕਾ ਕੇ ਦਿੰਦੀ, ਚਾਹ ਪਾਣੀ ਨਹੀਂ ਪੁੱਛਦੀ। ਸਵੇਰੇ ਤੇਰੇ ਹੁੰਦੇ ਸਾਨੂੰ ਦੋ ਰੋਟੀਆਂ ਪਕਾ ਦਿੰਦੀ ਆ ਤੇ ਜਾਂ ਰਾਤ ਨੂੰ ਸਾਨੂੰ ਦੋ ਰੋਟੀਆਂ ਪਕਾ ਦਿੰਦੀ ਆ, ਉਸ ਤੋਂ ਇਲਾਵਾ ਸਾਨੂੰ ਸਾਰਾ ਦਿਨ ਇਹ ਬਿਲਕੁਲ ਨਹੀਂ ਪੁੱਛਦੀ, ਨਾ ਕੋਈ ਰੋਟੀ, ਨਾ ਕੋਈ ਪਾਣੀ, ਸਕੂਲੋਂ ਆਇਆਂ ਦੇ ਕੋਈ ਕੱਪੜੇ ਨਹੀਂ ਬਦਲਦੀ, ਕੋਈ ਰੋਟੀ ਪਕਾ ਕੇ ਨਹੀਂ ਦਿੰਦੀ, ਕੁਛ ਨਹੀਂ ਕਰਦੀ, ਬਸ ਫੋਨ ਤੇ ਹੀ ਲੱਗੀ ਰਹਿੰਦੀ ਆ, ਪਤਾ ਨਹੀਂ ਕਿਹਦੇ ਨਾਲ ਫੋਨ ਤੇ ਸਾਰਾ ਦਿਨ ਗੱਲਾਂ ਕਰਦੀ ਆ। ਹੁਣ ਜਦੋਂ ਵੱਡੇ ਮੁੰਡੇ ਨੇ ਗੱਲ ਦੱਸੀ ਤਾਂ ਕੁੰਦਨ ਨੂੰ ਐਂ ਲੱਗਿਆ ਵੀ ਗੌਰ ਤਾਂ ਕਰਨੀ ਚਾਹੀਦੀ ਆ। ਚਲੋ ਜੀ, ਕੁੰਦਨ ਨੇ ਗੌਰ ਕੀਤੀ ਤੇ 10ਵੇਂ 11ਵੇਂ ਦਿਨ ਰਾਣੀ ਨੂੰ ਗੱਲ ਕਰਦੀ ਨੂੰ ਕੁੰਦਨ ਨੇ ਫੜ ਲਿਆ। ਜਦੋਂ ਹੁਣ ਕੁੰਦਨ ਨੇ ਫੜ ਲਿਆ, ਮੋਬਾਈਲ ਫਰੋਲਿਆ, ਮੋਬਾਈਲ ਚੋਂ ਨਿਕਲ ਆਇਆ ਸਾਰਾ ਕੁਝ ਤੇ ਕੁੰਦਨ ਨੂੰ ਪਤਾ ਲੱਗ ਗਿਆ ਕਿ ਇਹ ਤਾਂ ਆਪਦੇ ਭੂਆ ਦੇ ਪੁੱਤ ਨਾਲ ਖੇਹ ਖਾਂਦੀ ਫਿਰਦੀ ਆ। ਚਲੋ ਜੀ, ਕੁੰਦਨ ਨੇ ਰਾਣੀ ਨੂੰ ਸਮਝਾਇਆ ਕਿ ਰਾਣੀ ਦੇਖ, ਤਿੰਨ ਜਵਾਕ ਨੇ, ਠੀਕ ਆ, 10-11 ਸਾਲ ਆਪਣੇ ਵਿਆਹ ਨੂੰ ਹੋ ਗਏ ਆ ਤੇ ਹੁਣ ਇਹ ਕੰਮ ਚੰਗੇ ਨਹੀਂ, ਖਹਿੜਾ ਛੱਡ ਦੇ, ਕੋਈ ਗੱਲ ਨਹੀਂ, ਠੀਕ ਆ। ਤੈਨੂੰ ਮੈਂ ਹਰੇਕ ਐਸ਼ੋ ਆਰਾਮ ਦੀ ਚੀਜ਼ ਬਣਾ ਕੇ ਦਿੱਤੀ ਹੈ ਘਰ ਦੇ ਵਿੱਚ, ਤੈਨੂੰ ਫਿਰ ਵੀ ਸਬਰ ਨਹੀਂ ਹੈਗਾ। ਅੱਗੋਂ ਕਹਿੰਦੀ, ਤੂੰ ਤਾਂ ਗਲਤ ਸੋਚਦਾ, ਉਹ ਤਾਂ ਮੇਰੀ ਭੂਆ ਦਾ ਪੁੱਤ ਆ, ਉਹ ਤਾਂ ਮੇਰਾ ਭਰਾ ਲੱਗਦਾ, ਮੈਂ ਤਾਂ ਜਸਟ ਉਹਨੂੰ ਫਰੈਂਡ ਬਣਾਇਆ ਹੋਇਆ, ਟਾਈਮ ਪਾਸ ਲਈ ਮੈਂ ਗੱਲ ਕਰ ਲੈਣੀ ਹੈ, ਇਸ ਤੋਂ ਇਲਾਵਾ ਸਾਡੇ ਵਿੱਚ ਕੁਝ ਨਹੀਂ ਹੈਗਾ। ਪਰ ਕੁੰਦਨ ਕਹਿੰਦਾ ਆ, ਕਮਲੀਏ, ਮੈਂ ਕੋਈ ਏਡਾ ਜਵਾਕ ਨਹੀਂ ਹੈਗਾ, ਪਤਾ ਮੈਨੂੰ ਸਾਰਾ ਕੁਝ ਹੀ ਆ, ਪਰ ਤੂੰ ਉਹਦਾ ਖਹਿੜਾ ਛੱਡ ਦੇ, ਇਹ ਗੱਲਾਂ ਚੰਗੀਆਂ ਨਹੀਂ ਗੀਆਂ। ਚਲੋ ਜੀ, ਰਾਣੀ ਕਹਿੰਦੀ ਵੀ ਠੀਕ ਆ, ਮੈਂ ਉਹਦਾ ਖਹਿੜਾ ਛੱਡ ਦਿੰਨੀ ਆ, ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ। ਕੁੰਦਨ ਕਹਿੰਦਾ ਵੀ ਚੱਲ ਠੀਕ ਆ। ਕੁੰਦਨ ਨੇ ਜਵਾਕਾਂ ਦੇ ਮੂੰਹ ਵੱਲ ਵੇਖਿਆ ਵੀ ਖਾਏ ਖਸਮਾਂ ਨੂੰ, ਚੱਲ ਪਹਿਲੀ ਗਲਤੀ ਸਮਝ ਕੇ ਮਾਫ ਕਰ ਦਿੰਦੇ ਆ। ਪਰ ਤੁਹਾਨੂੰ ਪਤਾ ਵੀ ਜਿਹੜੀ ਬੱਕਰੀ ਨੂੰ ਖੁੱਲ੍ਹ ਕੇ ਚਰਨ ਦੀ ਆਦਤ ਹੋਵੇ, ਉਹ ਕਿੱਲੇ ਤੇ ਕਿੱਥੇ ਪੱਠੇ ਖਾਂਦੀ ਹੈ। ਹੁਣ ਕੁੰਦਨ ਆਪਦੇ ਕੰਮ ਕਾਰ 'ਚ ਫਿਰ ਤੁਰ ਜਾਇਆ ਕਰੇ ਵਿਚਾਰਾ, ਤੇ ਰਾਣੀ ਪਿੱਛੋਂ ਫੇਰ ਆਪਦੇ ਭੂਆ ਦੇ ਪੁੱਤ ਨਾਲ ਲਵ you love you ਕਰਦੀ ਰਿਹਾ ਕਰੇ। ਚਲੋ ਜੀ, 4-5 ਮਹੀਨੇ ਲੰਘੇ, ਕੁੰਦਨ ਨੇ ਰਾਣੀ ਨੂੰ ਫਿਰ ਫੜ ਲਿਆ। ਚਲੋ ਜੀ, ਪੈਰਾਂ ਤੇ ਪਾਣੀ ਨਾ ਪੈਣ ਦਿਆ ਕਰੇ, ਫਿਰ ਝੂਠੀਆਂ ਸਹੁੰਆਂ ਖਾ ਜਾਇਆ ਕਰੇ। ਚਲੋ ਜੀ, ਇਸ ਤਰ੍ਹਾਂ ਕਰਦਿਆਂ ਕਰਦਿਆਂ 2021 ਤੋਂ 2025 ਤੱਕ ਸਮਾਂ ਲੰਘਦਾ 4-5 ਸਾਲ ਦਾ। ਪਰ 5 ਸਾਲਾਂ ਵਿੱਚ ਕੁੰਦਨ ਨੇ ਰਾਣੀ ਨੂੰ ਬਹੁਤ ਵਾਰੀ ਰੰਗੇ ਹੱਥੀਂ ਫੜਿਆ ਸੀਗਾ, ਪਰ ਰਾਣੀ ਹਰੇਕ ਵਾਰੀ ਮਾਫੀਆਂ ਮੰਗ ਲੈਂਦੀ ਸੀ, ਝੂਠੀਆਂ ਕਸਮਾਂ ਖਾ ਜਾਂਦੀ ਸੀ। ਪਰ ਕੁੰਦਨ ਆਪਦੇ ਜਵਾਕਾਂ ਦੇ ਮੂੰਹ ਵੱਲ ਵੇਖ ਕੇ ਫਿਰ ਵੀ ਚੁੱਪ ਕਰ ਜਾਂਦਾ ਸੀ, ਸਬਰ ਕਰ ਜਾਂਦਾ ਸੀਗਾ। ਹੁਣ 2026 ਚ ਕੀ ਹੁੰਦਾ ਆ ਵੀ ਜਿਹੜੀ ਰਾਣੀ ਹੁੰਦੀ ਆ, ਇਹ ਆਪਦੇ ਭੂਆ ਦੇ ਪੁੱਤ ਨੂੰ ਘਰੇ ਬੁਲਾਉਂਦੀ ਆ। ਜਵਾਕ ਹੁੰਦੇ ਜਿਹੜੇ, ਉਹ ਕਿਤੇ ਆਸੇ-ਪਾਸੇ ਖੇਡਣ ਖੁੱਡਣ ਗਏ ਹੁੰਦੇ ਆ। ਭੂਆ ਦਾ ਪੁੱਤ ਘਰੇ ਆਉਂਦਾ, ਘਰੇ ਆ ਕੇ ਇਹ ਦੋਨੇ ਜਣੇ ਪੂਰਾ ਆਪਦਾ ਮਾਹੌਲ ਬਣਾਉਂਦੇ ਆ ਤੇ ਇਹ ਆਪਦਾ ਜੱਕਾ ਜੋੜ ਲੈਂਦੇ ਆ। ਕੁੰਦਨ ਹੁਣ ਕੰਮ ਤੇ ਗਿਆ ਹੁੰਦਾ, ਕੁੰਦਨ ਦੇ ਪਤਾ ਨਹੀਂ ਦਿਲ 'ਚ ਕਿਹੜੀ ਗੱਲ ਆਉਂਦੀ ਹੈ, ਕੁੰਦਨ ਕੰਮ ਛੱਡ ਕੇ ਘਰੇ ਆਉਂਦਾ ਤੇ ਘਰੇ ਆਉਂਦਿਆਂ ਨੂੰ ਇਹ ਦੋਨੇ ਜਣੇ ਕੱਪੜਿਆਂ ਤੋਂ ਬਾਹਰ ਆਪਦਾ ਮਾਹੌਲ ਬਣਾਈ ਬੈਠੇ ਹੁੰਦੇ ਆ। ਕੁੰਦਨ ਨੇ ਵੇਖ ਕੇ ਆਖਿਆ, ਬੱਲੇ ਬੱਲੇ ਤੁਹਾਡੀ, ਤੁਸੀਂ ਤਾਂ ਸਿਰਾ ਲਾਈ ਬੈਠੇ ਜੇ। ਹੁਣ ਇਹ ਕੁੰਦਨ ਨੂੰ ਵੇਖ ਕੇ ਦੋਨੇ ਜਣੇ ਹੈਰਾਨ ਹੋ ਜਾਂਦੇ ਆ ਤੇ ਜਿਹੜਾ ਭੂਆ ਦਾ ਪੁੱਤ ਹੁੰਦਾ, ਉਹ ਆਪਦੇ ਕੱਛਾ ਬਲੈਣ ਜਿਹੀ ਪਾ ਕੇ ਉੱਥੋਂ ਤਿੱਤਰ ਹੋ ਜਾਂਦਾ। ਹੁਣ ਕੁੰਦਨ ਰਾਣੀ ਦੇ ਦੋ ਤਿੰਨ ਥਪੇੜੇ ਧਰ ਦਿੰਦਾ ਤੇ ਨਾਲ ਹੀ ਕਹਿੰਦਾ, ਰਾਣੀ ਕੋਈ ਗੱਲ ਨਹੀਂ, ਤੂੰ ਜਿੱਤ ਗਈ, ਮੈਂ ਹਾਰ ਗਿਆ, ਤੂੰ ਟੈਨਸ਼ਨ ਨਾ ਲੈ, ਤੂੰ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਹੈ? ਉਹ ਕਹਿੰਦੀ, ਹਾਂ, ਮੈਂ ਤਾਂ ਵਿਆਹ ਕਰਾਉਣਾ ਚਾਹੁੰਦੀ ਆ, ਅੱਜ ਤੂੰ ਰੰਗੇ ਹੱਥੀਂ ਫੜ ਲਿਆ, ਅੱਜ ਕੀ ਮੁੱਕਰਨਾ, ਮੈਂ ਤਾਂ ਉਹਦੇ ਨਾਲ ਵਿਆਹ ਕਰਾਉਣਾ। ਤਾਂ ਕੁੰਦਨ ਕਹਿੰਦਾ, ਮੈਨੂੰ ਕੋਈ ਇਤਰਾਜ਼ ਨਹੀਂ, ਮੈਨੂੰ ਕੋਈ ਗੁੱਸਾ ਨਹੀਂ, ਆਪਾਂ ਤਲਾਕ ਲੈ ਲੈਂਦੇ ਆ। ਪਰ ਰਾਣੀ ਕਹਿੰਦੀ, ਮੈਂ ਤਲਾਕ ਤਾਂ ਲਊਂਗੀ ਜੇ ਆ ਜਵਾਕ ਤੂੰ ਰੱਖੇਂਗਾ, ਮੈਂ ਜਵਾਕਾਂ ਜਵੂਕਾਂ ਨੂੰ ਮੈਂ ਨਹੀਂ ਲੈ ਕੇ ਜਾਣਾ, ਇਹ ਤੂੰ ਜੰਮੇ ਆ, ਤੂੰ ਹੀ ਸਾਂਭਣੇ ਆ। ਕੁੰਦਨ ਕਹਿੰਦਾ, ਕੋਈ ਗੱਲ ਨਹੀਂ, ਇਹ ਮੇਰੇ ਜਵਾਕ ਆ, ਮੈਂ ਹੀ ਸਾਂਭੂਗਾ, ਮੈਂ ਤੇਰੇ ਨਾਲ ਨਹੀਂ ਭੇਜਦਾ, ਪਰ ਤੂੰ ਹੁਣ ਆਪਣੇ ਆਸ਼ਕ ਨਾਲ ਵਿਆਹ ਕਰਾ ਲਾ। ਚਲੋ ਜੀ, ਕੁੰਦਨ ਤਲਾਕ ਲੈ ਲੈਂਦਾ। ਉਸ ਤੋਂ ਬਾਅਦ ਜਿਹੜੀ ਰਾਣੀ ਹੁੰਦੀ ਆ, ਇਹ ਆਪਣੇ ਆਸ਼ਕ ਜਾਣੀ ਕਿ ਆਪਦੇ ਭੂਆ ਦੇ ਪੁੱਤ ਗੋਬਿੰਦ ਨਾਲ ਵਿਆਹ ਕਰਾਉਣਾ ਚਾਹੁੰਦੀ ਹੁੰਦੀ ਆ। ਪਰ ਹੁਣ ਨਾ ਤਾਂ ਗੋਬਿੰਦ ਦੇ ਘਰ ਦੇ ਮੰਨਦੇ ਹੁੰਦੇ ਤੇ ਨਾ ਹੀ ਰਾਣੀ ਦੇ ਪੇਕੇ ਮੰਨਦੇ ਹੁੰਦੇ ਆ। ਉਸ ਤੋਂ ਬਾਅਦ ਜਿਹੜਾ ਕੁੰਦਨ ਹੁੰਦਾ, ਇਹ ਆਪਣੀ ਘਰਵਾਲੀ ਨੂੰ ਕੋਰਟ 'ਚ ਲੈ ਕੇ ਜਾਂਦਾ, ਉੱਥੇ ਉਹਦੇ ਆਸ਼ਕ ਗੋਬਿੰਦ ਨੂੰ ਬੁਲਾਉਂਦਾ, ਫਿਰ ਉਹਨਾਂ ਦੀ ਕੋਰਟ ਮੈਰਿਜ ਕਰਵਾਉਂਦਾ ਕੁੰਦਨ ਆਪਦੇ ਹੱਥਾਂ ਨਾਲ ਆਪਦੀ ਘਰਵਾਲੀ ਦੀ ਉਹਦੇ ਆਸ਼ਕ ਨਾਲ, ਉੱਥੇ ਫਿਰ ਗਵਾਹੀ ਵੀ ਪਾਉਂਦਾ। ਤੇ ਜੱਜ ਜਦੋਂ ਪੁੱਛਦਾ ਆ ਵੀ ਕੁੰਦਨ, ਤੂੰ ਕਮਲਾ ਹੋ ਗਿਆ, ਤੂੰ ਆਪਦੇ ਹੱਥੀਂ ਆਪਦੀ ਘਰਵਾਲੀ ਦਾ ਵਿਆਹ ਉਹਦੇ ਆਸ਼ਕ ਨਾਲ ਕਰਵਾਉਣ ਡਿਆ, ਵੀ ਤੇਰਾ ਦਿਮਾਗ ਨਹੀਂ ਸੈੱਟ ਹੈਗਾ? ਤਾਂ ਕੁੰਦਨ ਕਹਿੰਦਾ ਆ, ਜੱਜ ਸਾਹਿਬ, ਮੈਂ ਦੁਨੀਆ ਦਾ ਸਭ ਤੋਂ ਸਿਆਣਾ ਬੰਦਾ, ਮੈਂ ਤਾਂ ਡੈਣ ਤੋਂ ਆਪਦਾ ਖਹਿੜਾ ਛੁਡਾਇਆ, ਮੈਂ ਤਾਂ ਚੜੇਲ ਗਲ ਚੋਂ ਲਾਹ ਕੇ ਗਾਂਹ ਉਹਦੇ ਆਸ਼ਕ ਦੇ ਗਲ 'ਚ ਪਾਈ ਆ। ਕੀ ਫਾਇਦਾ ਸੀਗਾ? 5 ਸਾਲ ਹੋ ਗਏ ਸੀ ਮੈਨੂੰ ਰੋਂਦੇ ਨੂੰ, ਪਿੱਟਦੇ ਨੂੰ, ਸਮਝਾਉਂਦੇ ਨੂੰ, ਪਰ ਇਹ ਨਹੀਂ ਸਮਝਦੀ ਸੀਗੀ।
ਪਰ ਮੈਂ ਉਹਨਾਂ ਨੂੰ ਹੁਣ ਰੰਗੇ ਹੱਥੀਂ ਫੜ ਲਿਆ ਸੀਗਾ ਤੇ ਮੈਨੂੰ ਪਤਾ ਲੱਗ ਗਿਆ ਸੀਗਾ ਕਿ ਜੇ ਮੈਂ ਹੁਣ ਵੀ ਇਹਨੂੰ ਘਰ ਦੇ ਵਿੱਚ ਰੱਖਿਆ, ਜਾਂ ਤਾਂ ਇਹ ਮੈਨੂੰ ਜਾਨੋਂ ਮਾਰ ਦਊਗੀ ਤੇ ਜਾਂ ਮੇਰੇ ਜਵਾਕਾਂ ਦਾ ਨੁਕਸਾਨ ਕਰੂਗੀ। ਕੁੰਦਨ ਕਹਿੰਦਾ ਫਿਰ ਮੇਰੀ ਲਾਸ਼ ਵੀ ਕਿਸੇ ਨੀਲੇ ਡਰੰਮ ਚੋਂ ਲੱਭਣੀ ਸੀ, ਤਾਂ ਕੋਈ ਫਾਇਦਾ ਨਹੀਂ ਸੀਗਾ। ਮੈਂ ਤਾਂ ਆਪਦੀ ਜਾਨ ਬਚਾਈ ਆ ਤੇ ਡੈਣ ਤੋਂ ਖਹਿੜਾ ਛਡਾਇਆ ਆ। ਤੇ ਜੱਜ ਵੀ ਉੱਠ ਕੇ ਖੜ ਗਿਆ ਵੀ ਗੱਲ ਤਾਂ ਤੇਰੀ ਕੁੰਦਨ ਸਹੀ ਆ। ਕੁੰਦਨ ਜੱਜ ਨੂੰ ਕਹਿੰਦਾ ਵੀ ਜਿਹੜੀ ਔਰਤ ਦਾ ਸਬਰ ਟੁੱਟ ਜੇ ਨਾ, ਸਬਰ ਹਿੱਲ ਜੇ, ਜਿਹਨੂੰ ਆਪਦੇ ਜਵਾਕ ਜੱਲਿਆਂ ਦਾ ਨਾ ਫਿਕਰ ਹੋਵੇ ਤੇ ਸ਼ਰੇਆਮ ਘਰੇ ਆਸ਼ਕ ਨੂੰ ਸੱਦ ਕੇ ਖੇਹ ਖਾਂਦੀ ਹੋਵੇ, ਕਹਿੰਦਾ ਉਹਦੇ ਤੋਂ ਫਿਰ ਖਹਿੜਾ ਛਡਾ ਲੈਣਾ ਚਾਹੀਦਾ। ਤੇ ਤੁਸੀਂ ਵੇਖੋ ਯਾਰ ਕਿੱਡਾ ਕਲਯੁੱਗ ਆ। ਤਿੰਨ ਜਵਾਕਾਂ ਦੀ ਮਾਂ, ਠੀਕ ਆ, ਵਿਆਹ ਨੂੰ 10-11 ਸਾਲ ਹੋ ਗਏ, ਉਸ ਤੋਂ ਬਾਅਦ ਆਪਦੀ ਹੀ ਸੱਕੀ ਭੂਆ ਦੇ ਪੁੱਤ ਨਾਲ ਖੇਹ ਖਾਣ ਲੱਗ ਗਈ ਤੇ ਹੁਣ ਉਹਦੇ ਨਾਲ ਵਿਆਹ ਕਰਾ ਕੇ ਬੈਠੀ ਹੈ। ਮੈਂ ਕਹਿੰਦਾ ਯਾਰ ਵੀ ਕੁਝ ਕੁ ਔਰਤਾਂ ਦਾ ਐਡਾ ਕੁ ਆਵਾ ਉਤ ਗਿਆ ਨਾ ਬਈ, ਮੈਂ ਕਹਿੰਦਾ ਬੇੜਾ ਹੀ ਗਰਕ ਹੋਇਆ ਪਿਆ। ਆਪਣੇ ਪੰਜਾਬ 'ਚ ਵੇਖ ਲਓ ਕੀ ਕੁਝ ਹੋਣ ਡਿਆ ਆ। ਥੋੜਾ ਸਮਾਂ ਪਹਿਲਾਂ ਵੇਖੋ ਕਿੰਨੇ ਘਰ ਵਾਲੀਆਂ ਨੇ ਆਪਦੇ ਘਰ ਵਾਲੇ ਮਰਾਏ ਆ, ਆ ਫਰੀਦਕੋਟ ਮਰਵਾਇਆ, ਹੋਰ ਬੜੀਆਂ ਥਾਵਾਂ ਤੇ ਮਰਵਾਏ ਆ। ਪਰ ਮੈਂ ਇੱਕ ਸੁਨੇਹਾ ਦੇਣਾ ਚਾਹੁੰਦਾ। ਪਹਿਲੀ ਗੱਲ ਤਾਂ ਆਪਾਂ ਇਹ ਕਹਿੰਦੇ ਆ ਵੀ ਕਦੇ ਵੀ ਕਿਸੇ ਦੀ ਘਰ ਵਾਲੀ ਮਾੜੀ ਨਾ ਨਿਕਲੇ, ਪਰ ਜੇ ਬਾਈ ਚਾਂਸ ਬਈ ਕਿਸੇ ਦੀ ਘਰ ਵਾਲੀ ਗਲਤ ਹੋ ਜਾਂਦੀ ਆ, ਆਪਦੇ ਸਬਰ ਤੋਂ ਹਿੱਲ ਜਾਂਦੀ ਆ, ਬਾਹਰ ਖੇਹ ਖਾਣ ਲੱਗ ਜਾਂਦੀ ਆ, ਤਾਂ ਬਾਈ ਚੁੱਪ ਕਰਕੇ ਤਲਾਕ ਲੈ ਲਿਆ ਕਰੋ, ਖਹਿੜਾ ਛੱਡ ਦਿਆ ਕਰੋ। ਇਹੋ ਜਿਹੀ ਜਨਾਨੀ ਤੋਂ ਖਹਿੜਾ ਛਡਾਇਆ 100 ਗੁਣਾ ਚੰਗਾ ਆ। ਇਹੋ ਜਿਹੀਆਂ ਡੈਣਾਂ ਮੁੜ ਕੇ ਘਰ ਬਰਬਾਦ ਕਰ ਦਿੰਦੀਆਂ ਨੇ, ਘਰ ਉਜਾੜ ਕੇ ਧਰ ਦਿੰਦੀਆਂ ਨੇ, ਬੰਦਿਆਂ ਦਾ ਨੁਕਸਾਨ ਕਰ ਜਾਂਦੀਆਂ ਨੇ। ਸਾਡਾ ਮਕਸਦ ਸਿਰਫ ਲੋਕਾਂ ਨੂੰ ਸੁਚੇਤ ਕਰਨਾ ਆ, ਜਾਗਰੂਕ ਕਰਨਾ ਆ। ਅਸੀਂ ਤੁਹਾਨੂੰ ਸੁਚੇਤ ਤਾਂ ਕਰਦੇ ਹਾਂ ਕਿ ਲੋਕ ਵੱਧ ਤੋਂ ਵੱਧ ਸੁਚੇਤ ਹੋਣ, ਜਾਗਰੂਕ ਹੋਣ ਤੇ ਕੋਈ ਹੋਰ ਬੰਦਾ ਇਹੋ ਜਿਹੀ ਘਟਨਾ ਦਾ ਸ਼ਿਕਾਰ ਨਾ ਹੋ ਜੇ। ਸਾਡਾ ਮਕਸਦ ਤੁਹਾਨੂੰ ਸੁਚੇਤ ਕਰਨਾ ਆ ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।